Welcome to Zark India, your one stop destination for all things tech. We specialize in retail and wholesale of mobile phones, L E D T Vs, washing machines, microwaves, refrigerators, water filters, laptops, and sound systems. Looking for the best deals? Visit our showroom today or simply call us at nine three one six two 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 for inquiries and orders.
ਇੱਕ ਰੁਪਏ ਦਿਓ ਅਤੇ mobile phone, L E D television, washing machine, microwave, fridge, ਪਾਣੀ ਫਿਲਟਰ, ਮੋਬਾਈਲ, ਲੈਪਟਾਪ, ਸਾਊਂਡ system ਆਸਾਨ ਕਿਸ਼ਤਾਂ ਤੇ ਹੋਰ ਜਾਣਕਾਰੀ ਲਈ ਕਿਰਪਾ ਕਰਕੇ ਸਾਡੇ ਸ਼ੋਰੂਮ ਤੇ ਜਾਓ ਜਾਂ ਕਾਲ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਵਾ ਪਾਹਨ ਤਾਰੀਅਲੇ ਸ਼ਾਰਟ ਫਿਲਮ ਵਿੱਚ ਨਾਮ ਜਪਣ ਦੀਆਂ ਬਰਕਤਾਂ ਅਤੇ ਅੰਮ੍ਰਿਤ ਛਕਣ ਦੀ ਮਹੱਤਤਾ ਬਾਰੇ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਬਾਣੀ ਉਚਾਰਨ ਕਰਦਿਆਂ ਅਨੇਕ ਤਰ੍ਹਾਂ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ ਜੀ, ਸੰਗਤ ਬਖਸ਼ਣ ਯੋਗ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਰੀ ਲੇਗਨ ਕਾ ਬਿਨ ਰੂਪ ਕੁਬਜਾ, ਬਿਆਦ ਅਜਾਮਲ ਤਾਰੀ ਅਲੇ। ਚਰਨ ਬਦਕ ਜਨ ਤੇਉ ਮੁਕਤ ਪਏ, ਹਉ ਬਲ ਬਲ ਜਿਨ ਰਾਮ ਕਹੇ। ਦੇਵਾ ਪਾਹਨ ਤਾਰੀ ਅਲੇ। ਰਾਮ ਕਹਿਤ ਜਨ ਕਸ ਨਾ ਤਰੇ, ਰਾਮ ਕਹਿਤ ਜਨ ਕਸ ਨਾ ਤਰੇ।
ਹਾਏ ਹਾਏ ਆ ਹਾਏ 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 ਓਏ ਹਾਏ ਹਾਏ।
ਕੀ ਹੋਇਆ ਭਾਈ, ਕੌਣ ਆ ਤੂੰ?
ਨਾ ਨਾ ਨਾ, ਮੈਨੂੰ ਹੱਥ ਨਾ ਲਾਓ, ਮੈਨੂੰ ਬਹੁਤ ਭਿਆਨਕ ਬਿਮਾਰੀ ਹੋਈ ਹੋਈ ਹੈ। ਮੇਰੇ ਨੇੜੇ ਤਾਂ ਜਾਨਵਰ ਵੀ ਨਹੀਂ ਆਉਂਦੇ। ਉਹ ਮੈਂ ਬਹੁਤ ਪਾਪ ਕੀਤੇ ਐ।
ਉਹੀ ਪਾਪਾਂ ਦੀ ਤਾਂ ਸਜ਼ਾ ਮਿਲੀ ਮੈਨੂੰ। ਹਾਏ।
ਪਤਿਤ ਪਵਿੱਤ ਭਏ RAM ਕਹਿਤ ਹੀ, ਕੌਣ ਕੋ ਕਲੰਕ ਰਹਿਓ RAM ਨਾਮ ਲੇਤ ਹੀ। ਬੇਮੁਖ ਹੋਏ RAM ਤੇ ਲੱਗਣ ਜਨਮ ਵਿਯੋਗ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਭਾਈ ਅਜੇ ਵੀ ਤੂੰ ਬਹੁਤ ਕੀਮਤੀ ਖਜ਼ਾਨਾ ਆਪਣੇ ਅੰਦਰ ਲਈ ਬੈਠਾ, ਰਤਨ ਲਾਲ ਨਹੀਂ ਤੇਰੇ ਕੋਲੇ?
ਨਹੀਂ ਨਹੀਂ ਨਹੀਂ, ਮੇਰੇ ਕੋਲ ਕੁਛ ਨਹੀਂ ਬਚਿਆ, ਸਭ ਖਤਮ ਹੋ ਗਿਆ। ਮੈਂ ਤਾਂ ਮੌਤ ਨੂੰ ਉਡੀਕ ਰਿਹਾ, ਮੌਤ ਨੂੰ ਉਡੀਕ ਰਿਹਾ।
ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਆਹ ਸਵਾਸਾਂ ਦਾ ਖਜ਼ਾਨਾ ਚੌਵੀ ਹਜ਼ਾਰ ਰੋਜ਼ ਦਾ ਤੇ ਘੰਟੇ ਦੇ ਇੱਕ ਹਜ਼ਾਰ, ਇੱਕ ਮਿੰਟ ਦੇ ਸਾਢੇ ਸੋਲਾਂ। ਜੇ ਤੂੰ ਹਾਏ ਹਾਏ ਦੀ ਬਜਾਏ ਵਾਹਿਗੁਰੂ ਵਾਹਿਗੁਰੂ ਕਰ ਲਵੇਂ, ਅਜੇ ਵੀ ਤੇਰਾ ਪ੍ਰਭੂ ਜੀ ਉਧਾਰ ਕਰ ਦੇਣਗੇ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਹਰੇਕ ਸਵਾਸ ਆ ਗਿਆ ਚਲੇ ਗਿਆ, ਵਾਹਿਗੁਰੂ ਜਪ ਕੇ ਦੇਖ ਲੈ ਪ੍ਰਭੂ ਦਿਆਲੂ ਆ। ਸਾਚਾ ਸਾਹਿਬ ਮਿੱਤ ਵਡਾਈ, ਭਗਤ ਵਸ਼ਲ ਦਿਆਲਾ, ਸੰਤਾਂ ਕੀ ਪੈਜ ਰੱਖਦਾ ਆਇਆ, ਆਦ ਬਿਰਦ ਪ੍ਰਤਪਾਲਾ। ਬੋਲ ਭਾਈ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੰਗਾ ਭਾਈ, ਅਸੀਂ ਚੱਲਦੇ ਆਂ, ਅੱਗੇ ਹੋਰ ਵੀ ਡਿਊਟੀ ਦੇਣੀ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
ਜਹ ਨਰ ਜਸ ਕਿਰਪਾ ਨਿਧ ਗਾਇਓ, ਤਾਕੋ ਪਇਓ ਸਹਾਈ। ਕਹੋ ਨਾਨਕ ਮੈਂ ਇਹੀ ਭਰੋਸੈ, ਗਈ ਆਣ ਸ਼ਰਨਾਈ। ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ।
ਉੱਠ ਭਗਤਾ, ਰਾਜੀ ਆ?
ਤੁਸੀਂ ਤਾਂ ਮੇਰਾ ਜੀਵਨ ਬਦਲਤਾ ਮਹਾਂਪੁਰਸ਼ੋ, ਮੇਰਾ ਤਾਂ ਸਾਰਾ ਰੋਗ ਖਤਮ ਹੋ ਗਿਆ। ਜਿੱਦਾਂ ਤੁਸੀਂ ਹੁਕਮ ਕੀਤਾ ਸੀ ਕਿ ਵਾਹਿਗੁਰੂ ਵਾਹਿਗੁਰੂ ਜਪੀ, ਮੈਂ ਉਸੇ ਤਰ੍ਹਾਂ ਹੀ ਕੀਤਾ ਤੇ ਹੁਣ ਸਾਰਾ ਪਿੰਡ ਮੇਰੀ ਇੱਜ਼ਤ ਕਰਦਾ ਤੇ ਸਾਰੇ ਮੈਨੂੰ ਭਗਤ ਜੀ ਭਗਤ ਜੀ ਕਹਿ ਕੇ ਬੁਲਾਉਂਦੇ ਹਨ।
ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪਤ ਹੋ ਚੌਂਕਟ ਮਾਨੈ। ਜਿਸ ਕੈ ਨਿਕਟ ਨਾ ਆਵੇ ਕੋਈ, ਸਗਲ ਸ੍ਰਿਸ਼ਟ ਊਆਂ ਕੇ ਚਰਨ ਮਲ ਧੋਈ। ਭਗਤਾ, ਅਸੀਂ ਤਾਂ ਗੁਰੂ ਨਾਨਕ ਦੇ ਉਪਦੇਸ਼ ਦਾ ਪ੍ਰਚਾਰ ਕਰਦੇ ਹਾਂ, ਅਸੀਂ ਤੈਨੂੰ ਆਪਣੇ ਕੋਲੋਂ ਕੁਝ ਨਹੀਂ ਦੱਸਿਆ। ਮਾਨਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੇ ਭਗਵਾਨ। ਭਗਤਾ, ਤੂੰ ਗੁਰੂ ਨਾਨਕ ਸਾਹਿਬ ਦੇ ਉਪਦੇਸ਼ ਨੂੰ ਮੰਨਿਆ। ਚਾਰ ਪੌੜੀਆਂ ਜਪਜੀ ਸਾਹਿਬ ਸੁਣਨ ਦੀਆਂ ਨੇ, ਚਾਰ ਮੰਨਣ ਦੀਆਂ ਨੇ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਓ। ਹੁਣ ਭਗਤਾ, ਤੁਸੀਂ ਗੁਰੂ ਵਾਲੇ ਬਣੋ। ਗੁਰੂ ਵਾਲੇ ਬਣ ਕੇ ਜਿਹੜਾ ਆਪਾਂ ਨਾਮ ਜਪਦੇ ਆ, ਉਹ ਥਾਂ ਹੀ ਪੈ ਜਾਂਦਾ। ਜਿਹੜਾ ਬੱਚਾ ਸਕੂਲ 'ਚ ਦਾਖਲ ਹੋਇਆ ਹੋਵੇ, ਜੇ ਫੇਲ ਵੀ ਹੋ ਜਾਵੇ, ਫਿਰ ਉਸੇ ਕਲਾਸ 'ਚ ਬਹਿ ਜਾਂਦਾ। ਕਈ ਲੋਕ ਕਹਿੰਦੇ ਨੇ ਅਸੀਂ ਤਾਂ ਕੁਝ ਖਾਂਦੇ ਪੀਂਦੇ ਨਹੀਂ। ਜਿਹੜਾ ਅਸੀਂ ਗੁਰੂ ਧਾਰਨ ਕੀਤੇ ਬਿਨਾਂ ਨਾਮ ਜਪਦੇ ਹਾਂ, ਉਹ ਕਿਸੇ ਖਾਤੇ ਨਹੀਂ ਪੈਂਦਾ। ਜਿਵੇਂ ਖਾਲੀ ਕਾਗਜ਼ਾਂ ਨੂੰ ਕੋਈ ਨਹੀਂ ਪੁੱਛਦਾ, ਜਦ ਉਸ ਕਾਗਜ਼ ਤੇ ਮੋਹਰ ਲੱਗ ਜਾਂਦੀ ਆ ਤਾਂ ਉਹ ਨੋਟ ਬਣ ਜਾਂਦਾ। ਜਿਵੇਂ ਗੋਲਕ 'ਚ ਪੈਸੇ ਪੈ ਜਾਂਦੇ ਨੇ, ਜੇ ਗੋਲਕ ਨਾ ਹੋਵੇ ਤਾਂ ਪੈਸੇ ਖਿੰਡ ਜਾਂਦੇ ਨੇ। ਹੁਣ ਭਾਈ ਤੁਸੀਂ ਗੁਰੂ ਵਾਲੇ ਬਣ ਕੇ ਅੰਮ੍ਰਿਤ ਛਕ ਕੇ ਨਾਮ ਜਪੋ ਸਵਾਸ ਸਵਾਸ ਤੇ ਅੱਗੋਂ ਇਸ ਦਾ ਪ੍ਰਚਾਰ ਕਰੋ। ਇਹ ਤਾਂ ਐਡਾ ਖਜ਼ਾਨਾ ਆ, ਖਾਵੇ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਹੋ ਜਾਈ। ਗੁਰੂ ਨਾਨਕ ਸਾਹਿਬ ਕਿਰਪਾ ਕਰਦੇ ਨੇ, ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਹਿ ਨਾਮ ਜਪਾਵੈ। ਭਾਈ ਹੁਣ ਤੁਸੀਂ ਗੁਰੂ ਵਾਲੇ ਬਣ ਕੇ ਰਹੋ। ਸਾਡੀ ਡਿਊਟੀ ਤਾਂ ਚੌਂਕੀਦਾਰੇ ਦੀ ਹੈ ਭਾਈ, ਸਾਨੂੰ ਬਾਬਾ ਜੀ ਤੋਂ ਸ਼ਾਬਾਸ਼ ਮਿਲ ਜਾਂਦੀ ਹੈ। ਅਸੀਂ ਵੀ ਇਸੇ ਲਾਲਚ ਨੂੰ ਘੁੰਮਦੇ ਹਾਂ ਕਈ ਸਾਲਾਂ ਦੇ। ਚੰਗਾ ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ, ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ।